ਗੁਰਦਾਸਪੁਰ ਦੇ ਪਿੰਡ ਮਿਆਕੋਟ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਰਜੇਸ਼ ਕੁਮਾਰ ਦੇ ਪਰਿਵਾਰ ਤੇ ਇੱਕ ਔਰਤ ਵੱਲੋਂ ਚਾਲੀ ਦੇ ਕਰੀਬ ਬਾਹਰੋਂ ਹਮਲਾਵਰ ਮੰਗਵਾ ਕੇ ਹਮਲਾ ਕਰਾਉਣ ਦੇ ਦੋਸ਼ ਲਗਾਏ ਜਾ ਰਹੇ ਨੇ। ਇਸ ਦੌਰਾਨ ਰਜੇਸ਼ ਕੁਮਾਰ ਦੇ ਪਰਿਵਾਰ ਦੇ ਘਰ ਦੀ ਕਾਫੀ ਭੰਨਤੋੜ ਕੀਤੀ ਗਈ ਤੇ ਉਸ ਦੇ ਚਾਚੇ ਨੂੰ ਫੱਟੜ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਔਰਤ ਨਾਲ ਸਾਡਾ ਜ਼ਮੀਨੀ ਵਿਵਾਦ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਇਸ ਮਹਿਲਾ ਨੇ ਆਪਣੇ ਸਮਰਥਕਾਂ ਸਮੇਤ ਚਾਲੀ ਦੇ ਕਰੀਬ ਲੋਕਾਂ ਨੂੰ ਬੁਲਾ ਕੇ ਸਾਡੇ ਘਰ ਤੇ ਹਮਲਾ ਕਰ ਦਿੱਤਾ, ਜਿਨ੍ਹਾਂ ਨੇ ਸਾਡੇ ਘਰ ਦੀ ਕਾਫੀ ਭੰਨਤੋੜ ਵੀ ਕੀਤੀ, ਸਾਡੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਅਤੇ ਪਰਿਵਾਰ ਦੇ ਮੁਖੀ ਰਜੇਸ਼ ਕੁਮਾਰ ਤੇ ਉਸਦੇ ਚਾਚੇ ਨੂੰ ਗੰਭੀਰ ਤੌਰ ਤੇ ਜ਼ਖਮੀ ਕਰ ਦਿੱਤਾ। ਇਸ ਤੋਂ ਬਾਅਦ ਜਦੋਂ ਪਰਿਵਾਰ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ ਤਾਂ ਹਮਲਾਵਰਾਂ ਵੱਲੋਂ ਆਪਣੇ ਬਾਰਾਂ ਦੇ ਕਰੀਬ ਮੋਟਰਸਾਈਕਲ ਇਹਨਾਂ ਦੇ ਘਰ ਵਿੱਚ ਹੀ ਛੱਡ ਕੇ ਫਰਾਰ ਹੋ ਗਏ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੋਂ ਬਰਾਮਦ ਕਰ ਲਿਆ।
ਮੇਰਾ ਨਾਮ ਜੀ ਰਜੇਸ਼ ਕੁਮਾਰ ਹੈ, ਸਨ of ਨੌਕਦਾਸ, ਵਾਸੀ ਕੋਟਮੀਆਂ ਸਾਹਿਬ। ਸਾਡਾ ਸਰ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ ਦੋ ਹਜ਼ਾਰ ਵੀਹ ਦਾ ਸਰ। ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ, ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ, ਇਹਨਾਂ ਨੇ ਸਰ ਬਾਹਰੋਂ ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਘਰ ਦਾ ਭੰਨ ਤੋੜ ਕੀਤੀ ਆ, ਨੁਕਸਾਨ ਕਾਫੀ ਕੀਤਾ ਇਹਨਾਂ ਨੇ। ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਰ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ, ਜਿਹਦੇ ਵਿੱਚ ਸਾਨੂੰ ਸੱਟਾਂ ਵੀ ਲੱਗੀਆਂ ਵਾ। ਸਾਡੇ ਮੈਂ ਤੇ ਮੇਰੇ ਚਾਚਾ ਜੀ, ਅਸੀਂ ਦੋਵੇਂ ਜਣੇ ਸਰ ਐਡਮਿਟ ਰਹੇ ਹਾਂ ਦੋ ਦਿਨ ਹਸਪੀਟਲ। ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀਆਂ ਜਿਹੜੇ ਸਰ ਅਣਪਛਾਤੇ ਬੰਦੇ ਸੱਦੇ ਸਰ ਨਾਲ, ਉਹਨਾਂ ਨੇ ਸਰ ਪੁਲਿਸ ਨੂੰ ਵੀ ਸਰ ਜਦੋਂ ਮੌਕੇ ਤੇ ਆਈ ਸਾਨੂੰ ਵੀ ਮੰਗਾ ਲਿਆ ਵੱਖਰਾ ਸਰ। ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਰ ਅਣਪਛਾਤਿਆਂ ਦੇ ਮੋਟਰਸਾਈਕਲ ਹੈਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ।
ਮਿਤੀ ਬਾਈ ਚਾਰ ਪੱਚੀ, ਸਮਾਂ ਕਰੀਬ ਨੌਂ ਵਜੇ ਥਾਣਾ ਕਲਾਨੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਚੌਂਕੀ ਇੰਚਾਰਜ ਵੱਲੋਂ ਮੌਕੇ 'ਤੇ ਜਾ ਕੇ ਮੁਲਾਜ਼ਾ ਕੀਤਾ ਗਿਆ ਤੇ ਵਿਕਟਮ ਰਜੇਸ਼ ਕੁਮਾਰ ਦੇ ਬਿਆਨਾਂ 'ਤੇ ਐਫ ਐਨ ਨੰਬਰ ਛਿਆਲੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਸਬਸੈਕਸ਼ਨ ਦੋ, ਤਿੰਨ ਸੌ ਚੌਵੀ ਸਬਸੈਕਸ਼ਨ ਚਾਰ, ਤਿੰਨ ਸੌ ਇਕਵੰਜਾ ਸਬਸੈਕਸ਼ਨ ਤਿੰਨ, ਇੱਕ ਸੌ ਇਕਾਨਵੇਂ ਸਬਸੈਕਸ਼ਨ ਦੋ, ਇੱਕ ਸੌ ਨੱਬੇ ਬੀ ਐਨ ਐਸ ਦੇ ਤਹਿਤ ਰਜਿਸਟਰ ਕੀਤਾ ਗਿਆ ਤੇ ਅੱਗੇ ਦੀ ਤਫਤੀਸ਼ ਜਾਰੀ ਹੈ ਜੀ।